ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ 24। ਮੈਂ ਕਿਸੇ ਕੰਮ ਲਈ ਆਇਆ ਸੀ ਖੁੰਡ ਵਾਲਾ ਸੈਣੀਆਂ। ਕੰਮ ਕਰਕੇ ਮੈਂ ਅੱਗੋਂ ਲੰਘਿਆ ਆਪਣੇ, ਕੀ ਨਾਮ ਹੁੰਦਾ ਪਿੰਡ ਦਾ, ਜਵਾਲੇ ਵਾਲਾ ਪਿੰਡ ਜੀ। ਤਾਂ ਰਸਤੇ ਦੇ ਵਿੱਚ ਇੱਕ ਮੈਨੂੰ ਬੜੀ ਵਧੀਆ ਰੁੱਖ ਮਿਲੇ, ਛਾਂ ਮਿਲੀ। ਮੇਰਾ ਮਨ ਕੀਤਾ ਹੈ ਕਿ ਮੈਂ 5 ਮਿੰਟ ਇੱਥੇ ਰੁਕ ਕੇ ਆਰਾਮ ਕਰਾਂ ਔਰ ਗੱਲਬਾਤ ਵੀ ਕਰਾਂ। ਜਿਵੇਂ ਕਿ ਖਬਰਾਂ ਪਿੱਛੇ ਚੱਲ ਰਹੀਆਂ, ਕਿਸਾਨ ਜੋ ਸੜਕ ਦੇ ਨੇੜੇ ਜਿਹੜਾ ਰੁੱਖ ਲੱਗੇ ਹੋਏ ਨੇ, ਅੱਗ ਲਾ ਕੇ ਉਹਨਾਂ ਨੂੰ ਸਾੜ ਦਿੰਦੇ ਨੇ, ਤਬਾਹ ਕਰ ਰਹੇ ਨੇ। ਜਿਹੜੇ ਕੋਈ ਪੰਛੀ ਹੁੰਦੇ ਨੇ ਜੀ, ਉਹਨਾਂ ਦੇ ਅੰਡੇ ਵਗੈਰਾ ਉਹ ਸੜ ਜਾਂਦੇ ਨੇ, ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ। ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹੋ, ਇਹ ਵੀ ਕਿਸਾਨ ਹੈ ਜੀ। ਜਵਾਲੇ ਵਾਲੇ ਥੋੜ੍ਹਾ ਜਿਹਾ ਅੱਗੇ ਇੱਕ ਮੋਟਰ ਹੈਗੀ ਹੈ, ਮੈਨੂੰ ਉਹ ਸੱਜਣ ਦਾ ਨਹੀਂ ਪਤਾ ਕੀ ਉਹਨਾਂ ਦਾ ਨਾਮ ਹੈ, ਸ਼ਾਇਦ ਮੈਨੂੰ ਮਿਲਿਆ ਤਾਂ ਮੈਂ ਗੱਲ ਵੀ ਕਰਾਵਾਂਗਾ। ਤਾਂ ਇੰਨੇ ਰੁੱਖ ਲੱਗਿਆ ਜੀ, ਮੇਰਾ ਮਨ ਕੀਤਾ ਹੈ ਵੀ ਇਹਨਾਂ ਬਾਰੇ ਆਪਾਂ ਨੂੰ ਗੱਲ ਕਰਨੀ ਚਾਹੀਦੀ ਹੈ। ਹੁਣ ਇਹ ਵੀ ਕਿਸਾਨ ਨੇ, ਇਹਨਾਂ ਨੇ ਵੀ ਕਣਕ ਬੀਜੀ ਹੈ, ਇਹਨਾਂ ਨੇ ਵੀ ਕਣਕ ਬੀਜੀ ਹੈ, ਪਰ ਰੁੱਖ ਇਹਨਾਂ ਨੇ ਨਹੀਂ ਸੜਨ ਦਿੱਤਾ ਜੀ। ਬਿਲਕੁਲ ਮੈਂ ਤੁਹਾਨੂੰ ਦਿਖਾਵਾਂਗਾ ਰੁੱਖ, ਬਿਲਕੁਲ ਰੁੱਖ ਨਰੋਏ ਦੇ ਨਰੋਏ ਹਰੇ ਕਚਾਹ ਖੜ੍ਹੇ ਆ ਜੀ ਬਿਲਕੁਲ। ਮੈਂ ਦੂਸਰਾ ਕੈਮਰਾ ਔਨ ਕਰਕੇ ਤੁਹਾਨੂੰ ਦਿਖਾਉਣਾ। ਆਹ ਤੁਸੀਂ ਰੁੱਖ ਦੇਖ ਸਕਦੇ ਹੋ, ਬਿਲਕੁਲ ਹਰੇ ਕਚਾਹ ਰੁੱਖ। ਆਹ ਸ਼ਾਇਦ ਅੰਬ ਦਾ ਰੁੱਖ ਹੈ, ਲਾ ਕੇ ਰੱਖੇ ਹੋਏ ਨੇ, ਬਿਲਕੁਲ ਹਰੇ ਕਚਾਹ। ਇਹ ਵੀ ਕਿਸਾਨ ਨੇ ਜਿਨ੍ਹਾਂ ਨੇ ਰੁੱਖ ਨੂੰ ਸੰਭਾਲ ਕੇ ਰੱਖਿਆ ਹੈ। ਦੋਸਤੋ, ਜਿਹੜੇ ਪੌਦੇ ਨੇ, ਰੁੱਖ ਨੇ, ਇੱਕ ਵਾਰ ਲਗਾਉਣੇ ਪੈਂਦੇ ਨੇ, ਉਸ ਤੋਂ ਬਾਅਦ ਸਾਰੀ ਉਮਰ ਤੁਹਾਨੂੰ ਇਹ ਛਾਂ, ਲੱਕੜ, ਆਕਸੀਜਨ ਦਿੰਦੇ ਰਹਿੰਦੇ ਨੇ। ਕੁਛ ਨਹੀਂ ਤੁਹਾਡੇ ਕੋਲੋਂ ਲੈਂਦੇ, ਕੋਈ ਇਹਨਾਂ ਦਾ ਖਰਚਾ ਨਹੀਂ। ਇੱਕ ਵਨ ਟਾਈਮ ਤੁਸੀਂ ਲਗਾਓ, ਕੋਈ ਖਰਚਾ ਨਹੀਂ, ਕੋਈ ਕੁਛ ਨਹੀਂ। ਬੜੇ ਸ਼ਾਨਦਾਰ ਰੁੱਖ ਤੁਸੀਂ ਦੇਖ ਸਕਦੇ ਹੋ।
ਪਿੰਡ ਜਵਾਲੇ ਵਾਲਾ ਤੋਂ ਥੋੜ੍ਹਾ ਜਿਹਾ ਅੱਗੇ ਕਿਸਾਨ ਨੇ ਕਿੱਡੇ ਸੰਭਾਲ ਕੇ ਰੁੱਖ ਰੱਖੇ ਨੇ, ਬਿਲਕੁਲ ਹਰੇ ਚਾਹ। اک پاسے ساڈے ਦੂਸਰੇ ਕਿਸਾਨ ਵੀਰ ਵੀ ਹੈਗੇ ਨੇ, ਜਿਹੜੇ ਕਿ ਸੜਕ ਦੇ ਨੇੜੇ ਨਾੜ ਨੂੰ ਅੱਗ ਲਾ ਕੇ ਰੁੱਖ ਸਾੜ ਦਿੰਦੇ ਨੇ। ਪਸ਼ੂ ਪੰਛੀ ਜਿਹੜੇ ਬੱਚੇ ਹੁੰਦੇ ਨੇ ਛੋਟੇ, ਜਿਹੜੇ ਅੰਡੇ ਹੁੰਦੇ ਨੇ, ਅੰਡੇ ਸਾੜ ਦਿੰਦੇ ਨੇ, ਉਹ ਵੀ ਕਿਸਾਨ ਨੇ। ਤਾਂ ਐਸ ਕਿਸਾਨ ਵੀਰ ਤੋਂ ਸਿੱਖਣ ਦੀ ਲੋੜ ਹੈ। ਮੈਂ ਤੁਹਾਨੂੰ ਅੱਗੇ ਵੀ ਦਿਖਾਉਣਾ ਹੋਰ ਇਸ ਕਿਸਾਨ ਵੀਰ ਦੇ ਰੁੱਖ ਲੱਗੇ ਹੋਏ ਨੇ। ਆਹ ਤੁਸੀਂ ਦੇਖ ਸਕਦੇ ਹੋ ਰੁੱਖ, ਕੋਠੀ, ਪਹਿਲੇ ਪਾਸੇ ਵਾਹਣ, ਅੱਗ, ਕਿਸਾਨ ਵੀਰ ਨੇ ਅੱਗ ਨਹੀਂ ਲਗਾਈ ਹੋਣੀ, ਬਿਲਕੁਲ ਰੁੱਖ ਨਹੀਂ ਸਾੜੇ ਗਏ। ਪੂਰਾ ਮਤਲਬ ਮੁਸਤੈਦੀ ਦੇ ਨਾਲ ਸ਼ਾਇਦ ਇਹਨਾਂ ਨੇ ਹਲ ਵਾਹ ਕੇ ਅੱਗ ਲਾਈ ਹੋਣੀ। ਬਿਲਕੁਲ ਹਰੇ ਚਾਹ ਰੁੱਖ ਖੜੇ ਨੇ ਇਸ ਕਿਸਾਨ ਵੀਰ ਦੇ। ਇਹ ਵੀ ਕਿਸਾਨ ਵੀਰ ਹੈ, ਦੂਸਰੇ ਵੀ ਕਿਸਾਨ ਵੀਰ ਨੇ ਜਿਹੜੇ ਅੱਗ ਲਾ ਲਾ ਕੇ ਰੁੱਖਾਂ ਨੂੰ ਸਾੜ ਦਿੰਦੇ ਨੇ। ਉਹ ਖੜਾ ਜੀ ਆਪਣਾ ਮੋਟਰਸਾਈਕਲ। ਆਹ ਛਾਂ ਦੇਖ ਕੇ ਤੇ ਮੇਰਾ ਮਨ ਬਣਿਆ ਕਿ ਮੈਂ ਇੱਥੇ 5-10 ਮਿੰਟ ਰੁਕਾਂਗਾ, ਮੈਂ ਵੀਡੀਓ ਬਣਾਵਾਂਗਾ। ਆਹ ਤੁਸੀਂ ਨਿੰਮ ਦੇਖ ਸਕਦੇ ਹੋ, ਕਿੱਡੀ ਵਧੀਆ ਨਿੰਮ ਖੜੀ, ਸਫੈਦਾ, ਜੰਮੂ, ਬਕੈਣ, ਬਹੁਤ ਹੀ ਸ਼ਾਨਦਾਰ ਰੁੱਖ ਕਿਸਾਨ ਵੀਰ ਨੇ ਸੰਭਾਲ ਕੇ ਰੱਖੇ ਹੋਏ ਨੇ। ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਰੁੱਖਾਂ ਨੂੰ ਨਾ ਸਾੜਿਆ ਜਾਵੇ, ਇਹਨਾਂ ਨੂੰ ਸੰਭਾਲਿਆ ਜਾਵੇ। ਇੱਕ ਵਨ ਟਾਈਮ ਖਰਚਾ, ਇੱਕ ਵਨ ਟਾਈਮ ਤੁਸੀਂ ਬੂਟਾ ਲਾਉਣਾ ਹੈ ਤਾਂ ਸਾਰੀ ਉਮਰ, ਸਾਰੀ ਲਾਈਫ ਤੁਹਾਡੇ ਔਰ ਤੁਹਾਡੇ ਬੱਚਿਆਂ ਤੱਕ, ਅਗਾਂਹ ਉਹਨਾਂ ਦੇ ਬੱਚਿਆਂ ਤੱਕ ਇਹ ਤੁਹਾਨੂੰ ਛਾਂ, ਰੁੱਖ, ਆਕਸੀਜਨ ਦਿੰਦੇ ਰਹਿੰਦੇ ਨੇ। ਕੋਈ ਗਿਲਾ ਸ਼ਿਕਵਾ ਨਹੀਂ ਕਰਦੇ ਤੁਹਾਡੇ ਤੋਂ, ਕੁਛ ਨਹੀਂ ਮੰਗਦੇ ਤੁਹਾਡੇ ਤੋਂ। ਮੈਂ ਕਹਿੰਦਾ ਜੇਰਾ ਇਹਨਾਂ ਦਾ ਹੀ ਆ ਜੀ ਰੁੱਖਾਂ ਦਾ। ਖੇਤ ਦਾ ਮਾਲਕ ਆ ਗਿਆ ਬਾਈ ਮੇਰੇ ਨਾਲ, ਪਰ ਉਹ ਸ਼ਰਮਾਉਂਦਾ ਹੈ, ਕਹਿੰਦਾ ਮੈਂ ਵੀਡੀਓ 'ਚ ਨਹੀਂ ਆਉਣਾ। ਤਾਂ ਮੈਨੂੰ ਇਹ ਪਤਾ ਲੱਗਿਆ ਜੀ ਰਾਜਾ ਸਰਪੰਚ ਕੋਈ ਹੈ ਜਵਾਲੇ ਵਾਲੇ 'ਚ, ਇਹ ਉਹਨਾਂ ਦਾ ਖੇਤ ਹੈ। ਤਾਂ ਬੜੇ ਵਧਾਈ ਦੇ ਪਾਤਰ ਨੇ ਜੀ ਰਾਜਾ ਸਰਪੰਚ ਜੀ, ਲੋਕਾਂ ਨੂੰ ਸੇਧ ਦੇ ਰਹੇ ਨੇ। ਆ ਬਾਈ ਤੁਸੀਂ ਦੇਖ ਲਓ, ਪਰ ਬੋਲਣਾ ਨਹੀਂ ਚਾਹੁੰਦੇ, ਚਲੋ ਸ਼ਰਮਾਉਂਦੇ ਆ ਕੈਮਰੇ ਦੇ ਸਾਹਮਣੇ, ਕੋਈ ਗੱਲ ਨਹੀਂ। ਤੁਸੀਂ ਦੇਖ ਸਕਦੇ ਹੋ ਰੁੱਖ, ਕਿੱਡੇ ਪਿਆਰੇ ਰੁੱਖ, ਕਿੱਡੀ ਛਾਂ। ਬਾਈ ਦੱਸ ਰਿਹਾ ਸੀ, ਇਹਨਾਂ ਦੇ ਬਾਪੂ ਨੂੰ ਸ਼ੌਂਕ ਹੈ, ਰਾਜਾ ਸਰਪੰਚ ਜੀ ਨੂੰ, ਜਿਨ੍ਹਾਂ ਨੇ ਇਹ ਰੁੱਖ ਲਗਾਏ ਨੇ, ਤਾਂ ਕਿੰਨਾ ਪਿਆਰ ਨਾਲ ਪਾਲਿਆ ਨੇ। ਉਹ ਬਾਈ ਵੀ ਕਹਿ ਰਿਹਾ ਸੀ ਵੀ ਮਤਲਬ ਪਹਿਲਾਂ ਤੋਂ ਲੱਗੇ ਨੇ, ਅੱਜ ਅਸੀਂ ਇਸ ਚੀਜ਼ ਦਾ ਆਨੰਦ ਮਾਣਦੇ। ਜਿਵੇਂ ਮੈਂ ਪਹਿਲਾਂ ਕਹਿ ਚੁੱਕਿਆ ਸੀ ਵੀਡੀਓ ਦੇ ਵਿੱਚ ਵੀ ਇੱਕ ਆਪਾਂ ਰੁੱਖ ਲਾਵਾਂਗੇ, ਆਪਾਂ ਵੀ ਆਨੰਦ ਮਾਣਾਂਗੇ, ਆਪਣੇ ਬੱਚੇ ਮਾਣਨਗੇ, ਉਹਨਾਂ ਦੇ ਬੱਚੇ ਵੀ ਆਨੰਦ ਮਾਣਨਗੇ। ਬਹੁਤ ਹੀ ਵਧੀਆ ਹਰਿਆਲੀ ਵੇਖ ਕੇ ਕਿੱਡਾ ਮਨ ਖੁਸ਼ ਹੁੰਦਾ ਜੀ। ਅੰਬ ਦਾ ਬੂਟਾ ਜੀ, ਬਾਈ ਕਹਿ ਰਿਹਾ ਸੀ, ਸ਼ਾਇਦ ਇਹਨਾਂ ਦੇ ਦਾਦੇ ਦੇ ਹੱਥਾਂ ਦਾ ਲੱਗਿਆ ਜੀ, ਤੇ ਅੱਜ ਇਹ ਆਪ ਖੁਦ ਵੀ ਅੰਬ ਖਾ ਰਹੇ ਨੇ ਜੀ। ਆਹ ਦੇਖ ਸਕਦੇ ਹੋ ਅੰਬ ਦਾ ਬੂਟਾ। ਇੱਧਰ ਜੀ ਅਮਰੂਦ ਦਾ ਬੂਟਾ ਜੀ, ਔਰ ਪਿੱਛੇ ਇਹਦੇ ਟਾਹਲੀ ਦਾ ਬੂਟਾ। ਤਾਂ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਜਿਸ ਤਰ੍ਹਾਂ ਇਹ ਕਿਸਾਨ ਰਾਜਾ ਸਰਪੰਚ ਜੀ ਨੇ ਰੁੱਖ ਬਚਾਏ, ਆਹ ਤੁਸੀਂ ਦੇਖ ਲਓ ਕਣਕ, ਇਹਨਾਂ ਨੇ ਕਣਕ ਹੀ ਬੀਜੀ ਹੋਈ ਸੀ, ਤਾਂ ਬਿਲਕੁਲ ਇਹਨਾਂ ਨੇ ਇੱਧਰੋਂ ਮਤਲਬ ਛੱਡ ਕੇ ਆ ਸਾਈਡ ਤੋਂ ਇਹਨਾਂ ਨੇ ਜ਼ਮੀਨ ਵਾਹ ਲਈ ਵੀ ਇੱਧਰ ਅੱਗ ਵਗੈਰਾ ਨਾ ਆਵੇ। ਸ਼ਾਇਦ ਇਹਨਾਂ ਨੇ ਅੱਗ ਲਾਈ ਨਹੀਂ ਮੇਰੇ ਖਿਆਲ 'ਚ, ਤੇ ਰੁੱਖਾਂ ਦੇ ਕਾਰਨ। ਤੇ ਰੁੱਖ ਉਹਨਾਂ ਨੇ ਜ਼ਿਆਦਾ ਇੰਪੋਰਟੈਂਟ ਦਿੱਤੀ ਹੈ। ਆਹ ਕਣਕ ਤੁਸੀਂ ਦੇਖ ਸਕਦੇ ਹੋ, ਇਹਨਾਂ ਦੀ ਵੀ ਕਣਕ ਸੀ, ਇਹ ਨਹੀਂ ਵੀ ਇੱਥੇ ਕੁਛ ਪੱਠੇ ਸੀ ਜਾਂ ਕੁਛ ਹੋਰ ਸੀ ਵੀ ਇਹ ਤਾਂ ਨਹੀਂ ਸੜੇ, ਨਹੀਂ, ਇਹਨਾਂ ਨੇ ਬਚਾਇਆ ਜੀ। ਬਹੁਤ ਬਹੁਤ ਧੰਨਵਾਦ ਜੀ ਰਾਜਾ ਸਰਪੰਚ ਜੀ ਦਾ ਔਰ ਉਹਨਾਂ ਦੇ ਲੜਕੇ ਦਾ। ਉਹ ਬੋਲ ਨਹੀਂ ਰਹੇ, ਸ਼ਰਮਾ ਰਹੇ ਨੇ, ਸਾਡੇ ਨਾਲ ਹੀ ਖੜੇ ਨੇ। ਮਨ ਬਹੁਤ ਖੁਸ਼ ਹੋਇਆ ਜੀ, ਬਾਗੋ ਬਾਗ ਆਇਆ। ਸਾਰੇ ਕਿਸਾਨਾਂ ਨੂੰ ਇਹੀ ਅਪੀਲ ਹੈ, ਇਸ ਕਿਸਾਨ ਤੋਂ ਸਿੱਖਣ ਦੀ ਲੋੜ ਹੈ।